ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡੀ ਜ਼ਮੀਨ ਸਾਡੀ ਮਾਂ, ਸਾਡੀ ਜ਼ਮੀਨ ਸਾਡੀ ਮਾਂ, ਪੰਜਾਬ ਸਰਕਾਰ ਸਾਡੀ ਮਾਂ, ਸਾਡੀ ਜ਼ਮੀਨ ਸਾਡੀ ਮਾਂ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਇਹ ਕੌਣ ਪਾੜ ਗਿਆ ਬੋਰਡ ਦੇ ਉੱਤੇ ਕੀ ਲਿਖਿਆ ਸੀਗਾ, ਕੀ ਮੰਗਾਂ ਤੁਹਾਡੀਆਂ?
ਇਹ ਜੀ ਗੱਲ ਇਹ ਅਸੀਂ ਚਾਰੇ ਪਿੰਡਾਂ ਦੇ ਵਿੱਚ ਲਾਏ ਸੀ ਬਈ ਅਸੀਂ ਨਾ ਜੋ ਡੇਢ ਮਹੀਨੇ ਤੋਂ ਲੱਗੇ ਹੋਏ ਆ ਇਸ ਗੱਲ ਤੇ ਵੀ ਸਰਕਾਰ ਕੁਛ ਕਰੇ, ਸਰਕਾਰ ਕੁਛ ਕਰੇ, ਵੀ ਚਲੋ ਆਪਾਂ ਹੀ ਬਣਾਈ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸੇ ਕਰਕੇ ਅਸੀਂ ਇਹ ਪੋਸਟਰ ਲਾਏ ਸੀ ਵੀ ਅਸੀਂ ਹੁਣ ਤੁਹਾਡਾ ਵੜਨਾ ਬੰਦ ਕਰਾਂਗੇ ਜਦੋਂ ਤੁਸੀਂ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਸਰਕਾਰਾਂ ਅੱਗੇ ਵੀ ਵੀਰ ਜੀ ਆਉਂਦੀਆਂ ਜਾਂਦੀਆਂ ਰਹੀਆਂ, ਪੰਜ ਪੰਜ ਸਾਲ ਲਾ ਕੇ, ਕੋਈ ਦਸ ਸਾਲ ਲਾ ਕੇ ਆਉਂਦੀਆਂ, ਪਰ ਇਹ ਪਹਿਲੀ ਸਰਕਾਰ ਆਈ ਆ ਕੋਈ ਕਿਸਾਨ ਵੀਰ ਆ ਮੈਂ ਰਾਤ ਨੂੰ ਰੋਟੀ ਪਾਣੀ ਖਾ ਕੇ ਸੌਂਦਾ, ਸਵੇਰੇ ਉੱਠਦਾ, ਅਖਬਾਰ ਪੜ੍ਹਦਾ, ਉਹ 'ਚ ਲਿਖਿਆ ਜਾਂਦਾ ਇੰਨਾ ਨੰਬਰ ਖਸਰਾ, ਇੰਨਾ ਨੰਬਰ ਕਿੱਲਾ ਤੇਰਾ ਸਰਕਾਰ ਨੇ ਰਿਕਵਰ ਕਰ ਲਿਆ। ਇਸ ਤਰ੍ਹਾਂ ਨਾਲ ਤਾਂ ਵੀਰ ਜੀ ਕੋਈ ਆਪਾਂ ਪਸ਼ੂ ਵੇਚਣਾ ਉਹ ਵੀ ਨਹੀਂ ਵਪਾਰ ਹੁੰਦਾ, ਉਹਦੀ ਵੀ ਸਹਿਮਤੀ ਲਈ ਜਾਂਦੀ ਹੈ। ਬਿਨਾਂ ਸਹਿਮਤੀ ਤੋਂ ਧੱਕੇ ਨਾਲ ਸਰਕਾਰ ਨੇ ਇਹ ਲਾਏ ਆ, ਇਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਸਰਕਾਰ ਨੂੰ। ਕੱਲ੍ਹ ਅਸੀਂ ਪੋਸਟਰ ਲਾਏ ਸੀ। ਇਹ ਸਰਕਾਰਾਂ ਦੇ ਵਿੱਚ ਕੁਛ ਇੱਕ ਚਾਪਲੂਸ ਕਿਸਮ ਦੇ ਬੰਦੇ ਹੁੰਦੇ ਆ, ਉਹ ਤੁਹਾਨੂੰ ਵੀ ਚੰਗੀ ਤਰ੍ਹਾਂ ਨਾਲ ਪਤਾ, ਉਹਨਾਂ ਆਪਣੇ ਨੰਬਰ ਬਣਾਉਣ ਦੀ ਖਾਤਰ ਇਹ ਪੋਸਟਰ ਪਾੜ ਦਿੰਦੇ ਆ। ਇਹ ਸਾਨੂੰ ਇਸ ਗੱਲ ਦਾ ਕੋਈ ਵਹਿਮ ਨਹੀਂ, ਅਸੀਂ ਇਦੋਂ ਵੱਡੇ ਪੋਸਟਰ ਲਾਵਾਂਗੇ। ਬਾਕੀ ਜੇ ਸਰਕਾਰ ਦੇ ਚਮਚਿਆਂ 'ਚ ਇੰਨੀ ਹੈਗੀ ਆ ਦਮ ਤਾਂ ਸਾਡੇ ਸਾਹਮਣੇ ਪਾੜ ਕੇ ਦਿਖਾਉਣ, ਫਿਰ ਅਸੀਂ ਦੱਸ ਦਿਆਂਗੇ ਵੀ ਕਿਵੇਂ ਪਾੜੀ ਦੇ।
ਤੇ ਇਹਨਾਂ ਚਾਰਾਂ ਪਿੰਡਾਂ 'ਚ ਕੋਈ ਵੀ ਆਮ ਆਦਮੀ ਪਾਰਟੀ ਨਾਲ ਕੋਈ ਲਿੰਕ ਨਹੀਂ ਰੱਖਣਾ?
ਬਿਲਕੁਲ, ਸਾਡਾ ਸਮਾਜਿਕ ਤੌਰ ਤੇ ਬਾਈਕਾਟ ਕਰ, ਜੇ ਇਹਨਾਂ ਨੇ ਇਹ ਪਾਲਿਸੀ ਵਾਪਸ ਨਾ ਲਈ ਤਾਂ ਸਾਡਾ ਸਮਾਜਿਕ ਤੌਰ ਤੇ ਬਾਈਕਾਟ ਆ ਜੀ, ਨਾ ਮਰਨ ਨਾ ਜੰਮਣ 'ਚ ਅਸੀਂ ਇਹਨਾਂ ਦਾ ਬਾਈਕਾਟ ਰੱਖਾਂਗੇ।
ਵਿੱਚ ਬੋਰਡ ਲਾਏ ਗਏ ਸੀਗੇ, ਇਹ ਮਤਲਬ ਪਾੜ ਦਿੱਤੇ ਗਏ ਆ, ਕਿਉਂ ਪਾੜੇ ਆ ਔਰ ਕੀ ਮੰਗ ਹੈ ਤੁਹਾਡੀ, ਬੋਰਡ ਕਿਉਂ ਲਾਏ ਆ ਤੁਸੀਂ?
ਸਾਡੀ ਮੰਗ ਤਾਂ ਇਹੀ ਆ ਜੀ, ਤਕਰੀਬਨ ਇੱਕ ਮਹੀਨਾ ਹੋ ਗਿਆ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਲਿਆਂਦੀ ਆ, ਇਹਨੂੰ ਰੱਦ ਕੀਤਾ ਜਾਵੇ ਤਾਂ ਜੋ ਜੋ ਕਿਸਾਨ ਆਪਣੀ ਜ਼ਮੀਨ ਤੇ ਖੇਤੀ ਕਰ ਸਕਣ। ਉਹਦੇ ਵਿੱਚ ਪੰਜਾਬ ਦੇ ਜਿੰਨੇ ਵੀ ਕਿਸਾਨ ਆ ਉਹ ਆਪਣੀ ਰੋਜੀ ਰੋਟੀ ਕਮਾਉਂਦੇ ਆ, ਵਧੀਆ ਰੋਟੀ ਖਾਂਦੇ ਆ, ਵਧੀਆ ਰਹਿੰਦੇ ਆ। ਤੇ ਅਸੀਂ ਇਹ ਸਰਕਾਰ ਨੂੰ ਇਹੀ ਮੰਗ ਕਰਦੇ ਆ ਵੀ ਤੁਹਾਨੂੰ ਸਾਨੂੰ ਤੁਹਾਡੇ ਪਲਾਟਾਂ ਦੀ ਲੋੜ ਨਹੀਂ, ਨਾ ਹੀ ਸਾਡੇ ਨੂੰ ਤੁਹਾਡੇ ਪੈਸਿਆਂ ਦੀ ਲੋੜ ਆ। ਇਸ ਦੇ ਵਿਰੋਧ ਦੇ ਵਿੱਚ ਹੀ ਸਾਰੇ ਬੋਰਡ ਲੱਗੇ ਸੀ, ਕਿਉਂਕਿ ਬਾਰ-ਬਾਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਕਿਸਾਨ ਜ਼ਮੀਨ ਦੇਣੀ ਚਾਹੁੰਦਾ ਤਾਂ ਠੀਕ ਆ, ਨਹੀਂ ਅਸੀਂ ਧੱਕੇ ਨਾਲ ਜ਼ਮੀਨ ਨਹੀਂ ਲਵਾਂਗੇ। ਪਰ ਸਾਰੇ ਸਾਡੇ ਚਾਰਾਂ ਪਿੰਡਾਂ ਨੇ, ਤਕਰੀਬਨ ਸਾਰੇ ਪੰਜਾਬ ਨੇ ਇਹ ਲੈ ਕੇ ਆਪਦੇ ਮਤੇ ਪਾ ਦਿੱਤੇ ਆ, ਮਤੇ ਪਾ ਕੇ ਇਤਰਾਜ਼ ਦੇ ਦਿੱਤੇ ਆ ਗਲਾਡਾ ਦੇ ਵਿੱਚ ਵੀ ਅਸੀਂ ਇੱਕ ਮਰਲਾ ਵੀ ਜ਼ਮੀਨ ਆ ਜਿਹੜੀ ਦੇਣੀ ਨਹੀਂ ਚਾਹੁੰਦੇ। ਉਸ ਦੇ ਬਾਵਜੂਦ ਵੀ ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਪਟਵਾਰੀ ਕਾਨੂੰਗੋ ਘੱਲੇ ਆ ਤੇ ਵੀ ਇਹ ਜ਼ਮੀਨਾਂ ਬਾਰੇ ਤੁਸੀਂ ਜਾ ਕੇ ਆਓ, ਪਰ ਉਹਨਾਂ ਦਾ ਅਸੀਂ ਵਿਰੋਧ ਕਰਕੇ ਮੋੜਿਆ ਵੀ ਸਾਡੇ ਪਿੰਡ ਦਾ ਕੋਈ ਵੀ ਕਿਸਾਨ ਆ ਜਿਹੜਾ ਇੱਕ ਮਰਲਾ ਜ਼ਮੀਨ ਨਹੀਂ ਦੇਣੀ ਚਾਹੁੰਦਾ, ਵੀ ਨਾ ਹੀ ਸਾਡੇ ਪਿੰਡ ਆਓ। ਉਸ ਦੇ ਬਾਵਜੂਦ ਵੀ ਇਹਨਾਂ ਨੇ ਆਪ ਦਾ ਜਿਹੜਾ ਪ੍ਰੋਸੈਸ ਆ ਉਹ ਤੇਜ਼ੀ ਨਾਲ ਹੋਰ ਚਲਾ ਦਿੱਤਾ। ਇਸ ਦੇ ਬਾਵਜੂਦ ਅਸੀਂ ਇਹ ਬੋਰਡ ਆ ਜਿਹੜੇ ਲਾਏ ਸੀ ਸਾਰੇ ਪਿੰਡਾਂ ਵਿੱਚ, ਜਿੰਨਾ ਚਿਰ ਲੈਂਡ ਪੂਲਿੰਗ ਸਕੀਮ ਆ ਜਿਹੜੀ ਇਹ ਸਰਕਾਰ ਰੱਦ ਨਹੀਂ ਕਰਦੀ ਤਾਂ ਪਿੰਡਾਂ ਦੇ ਵਿੱਚ ਕੋਈ ਵੀ ਆਮ ਆਦਮੀ ਪਾਰਟੀ ਦਾ ਲੀਡਰ ਆ ਵਾ ਉਹਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਊਗਾ। ਇਸ ਕਰਕੇ ਅਸੀਂ ਵਿਰੋਧ ਦੇ ਵਿੱਚ ਬੋਰਡ ਲਾਏ ਸੀ। ਰਾਤ ਕੋਈ ਸ਼ਰਾਰਤੀ ਅਨਸਰਾਂ ਨੇ ਇਹ ਬੋਰਡ ਆ ਜਿਹੜੇ ਪਾੜ ਦਿੱਤੇ ਗਏ ਆ। ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਗੱਲ ਆ ਹਰ ਇੱਕ ਦੇ ਦਿਲ ਤੇ ਲਿਖੀ ਗਈ ਆ, ਕਿਸਾਨ ਦੇ, ਮਜ਼ਦੂਰ ਤੇ ਵਪਾਰੀ ਦੇ।
ਵੀ ਜਿੰਨਾ ਚਿਰ ਇਹ ਪਾਲਿਸੀ ਰੱਦ ਨਹੀਂ ਹੁੰਦੀ ਤਾਂ ਓਨਾ ਟਾਈਮ ਕੋਈ ਵੀ ਘਰੇ ਟਿਕ ਕੇ ਨਹੀਂ ਬੈਠੂਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੇ ਬੋਰਡ ਲਾਵਾਂਗੇ ਤੇ ਜਿੰਨੇ ਵੀ ਇਹਨਾਂ ਦੇ ਲੀਡਰ ਆ, ਜੇ ਨਾ ਇਹ ਆਵਾਜ਼ ਆਏ ਤਾਂ ਅਸੀਂ ਇਹਨਾਂ ਨੂੰ ਘਰੋਂ ਨਿਕਲਣਾ ਬੰਦ ਕਰ ਦਾਂਗੇ। ਸਭ ਦੇ ਮਗਰ ਅਸੀਂ ਕਾਲੀਆਂ ਝੰਡੀਆਂ ਲੈ ਕੇ ਮਗਰ ਦੀ ਮਗਰ ਹੋ ਜਾਂਗੇ। ਆਉਣ ਵਾਲੇ ਸਮੇਂ 'ਚ ਇਹਨਾਂ ਦਾ ਨੱਕ 'ਚ ਦਮ ਕਰਕੇ ਰੱਖਾਂਗੇ। ਇਹਨਾਂ 'ਚ ਜਿੰਨਾ ਚਿਰ ਅਸੀਂ ਸਾਰੇ ਕਿਸਾਨ ਆ, ਓਨਾ ਟਾਈਮ ਟਿਕ ਕੇ ਨਹੀਂ ਬਹਿਣਾ ਜਿੰਨਾ ਚਿਰ ਇਹ ਪਾਲਿਸੀ ਰੱਦ ਨਹੀਂ ਹੁੰਦੀ।
ਗੜ੍ਹ ਨਗਰ ਦਾ ਰਹਿਣ ਵਾਲਾ ਨਿਵਾਸੀ ਹਾਂ। ਸਾਡਾ ਜਿਹੜਾ ਨਗਰ ਆ, ਇਹ ਇਹ ਸ਼ਹੀਦਾਂ ਦਾ ਨਗਰ ਆ। ਇਹ ਸਰਕਾਰ ਵੱਲੋਂ ਇੱਥੇ ਜਿੰਨੇ ਵੀ ਫੌਜ ਦੇ ਵਿੱਚ ਫੌਜੀ ਸੀਗੇ, ਉਹਨਾਂ ਨੂੰ ਹੀ ਇਹ ਪਿੰਡ ਅਲਾਟਮੈਂਟ ਕੀਤਾ ਗਿਆ ਸੀਗਾ। ਜਿਹੜੇ ਸਾਡੇ ਪਿੰਡ ਦੇ ਸਾਡੇ ਬਜ਼ੁਰਗ ਸੀ, ਜਿਨ੍ਹਾਂ ਨੇ ਫੌਜ ਦੇ ਵਿੱਚ ਆਪਦੀਆਂ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਸਰਕਾਰ ਨੇ ਉਹਨਾਂ ਦੀ ਬਹਾਦਰੀ ਦੇ ਸਨਮਾਨ ਵਜੋਂ ਸਾਨੂੰ ਇਹ ਜ਼ਮੀਨਾਂ ਦਿੱਤੀਆਂ ਸੀ। ਜ਼ਮੀਨਾਂ ਦੀ ਅਲਾਟਮੈਂਟ ਹੋਈ ਆ। ਸਾਡਾ ਨਗਰ ਆ ਜਿਹੜਾ, ਇਹਦਾ ਨਾਂ ਵੀ ਇੱਕ ਸ਼ਹੀਦ ਦੇ ਨਾਂ 'ਤੇ ਹੀ ਆ, ਸ਼ਹੀਦ ਰਛਪਾਲ ਸਿੰਘ ਨਗਰ, ਜੋ ਸਾਡੇ ਪਰਿਵਾਰ ਦੇ ਵਿੱਚੋਂ ਮੈਂਬਰ ਸਾਡੇ ਤਾਇਆ ਜੀ ਲੱਗ ਰਹੇ ਆ ਮੇਰੇ। ਇਹ ਉਹਨਾਂ ਇਹਨਾਂ ਨੇ ਸਰਕਾਰ ਨੇ ਲੈਂਡ ਪੂਲਿੰਗ ਅਧੀਨ ਦੀ ਸਕੀਮ ਅਧੀਨ ਉਹਨਾਂ ਦੀ ਜ਼ਮੀਨ ਵੀ ਵਿੱਚ ਲੈ ਲਈ, ਉਹ ਸ਼ਹੀਦਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਜਿਹੜੀ ਜ਼ਮੀਨ ਆ ਭਗਵੰਤ ਮਾਨ ਸਾਹਿਬ, ਇਹ ਕੋਈ ਤੁਹਾਡੀ ਸਰਕਾਰ ਦੀ ਦਿੱਤੀ ਹੋਈ ਸਾਨੂੰ ਜ਼ਮੀਨ ਨਹੀਂ ਹੈਗੀ। ਇਹ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਦਿੱਤੀ ਹੋਈ ਜ਼ਮੀਨ ਆ। ਇਹ ਜ਼ਮੀਨ ਜਿਹੜੀ ਤੁਸੀਂ ਸਾਤੋਂ ਧੱਕੇ ਨਾਲ ਰਾਤੋਂ ਰਾਤ ਆਪਦਾ ਸੰਸਦ ਦੇ ਵਿੱਚ ਪਾ ਮਤੇ ਪਾਸ ਕਰਕੇ ਜਿਹੜੇ ਤੁਸੀਂ ਖੋਹਣ ਲੱਗੇ ਆ, ਇਹ ਜਿਹੜੀਆਂ ਸਕੀਮਾਂ ਤੁਸੀਂ ਸਾਨੂੰ ਸਮਝਾ ਰਹੇ ਆ, ਇਹ ਉਹ ਪੁਰਾਣੇ ਹੁਣ ਪਿੰਡ ਨਹੀਂ ਹੈਗੇ, ਬਜ਼ੁਰਗ ਅਨਪੜ੍ਹ ਨਹੀਂ ਹੈਗੇ, ਸਾਡੇ ਸਾਰੇ ਹੀ ਪੜ੍ਹੇ ਲਿਖੇ ਆ, ਸਾਡੇ ਬੱਚੇ ਬੱਚੇ ਵੀ ਸਾਰੇ ਪੜ੍ਹੇ ਹੋਏ ਆ, ਜਿਨ੍ਹਾਂ ਨੂੰ ਇਹ ਸਕੀਮ ਬਾਰੇ ਪੂਰੀ ਨੌਲੇਜ ਆ। ਪਰ ਅਸੀਂ ਤੁਹਾਡੇ ਵਿਰੋਧ ਦੇ ਵਿੱਚ ਤੁਸੀਂ ਗਲਾਡਾ ਤੱਕ ਵੀ ਐਫੀਡੈਵਿਟ ਬਣਾ ਕੇ ਦੇ ਆਏ, ਤੁਸੀਂ ਫੇਰ ਵੀ ਸਾਡੇ ਨਾਲ ਘਿਨਾਉਣੀਆਂ ਚਾਲਾਂ ਖੇਡੀ ਜਾਂਦੇ ਆ। ਕਿਤੇ ਪਟਵਾਰੀ ਨੂੰ ਭੇਜ ਦਿੰਦੇ ਆ, ਕਿਤੇ ਕਾਨੂੰਗੋ ਨੂੰ ਭੇਜ ਦਿੰਦੇ ਆ ਵੀ ਇਹ ਲੈਂਡ ਪੂਲਿੰਗ ਸਕੀਮ ਬਾਰੇ ਸਾਨੂੰ ਸਮਝਾਉਣਗੇ। ਇਹ ਜਿਹੜੀ ਨੀਤੀ ਆ, ਇਹ ਬਿਲਕੁਲ ਲੋਕ ਮਾਰੂ ਨੀਤੀ ਆ, ਲੋਕਾਂ ਦੇ ਉਜਾੜੇ ਵਾਲੀ ਨੀਤੀ ਆ। ਸਾਡਾ ਨਗਰ ਇਹ ਜਿਹੜਾ ਹੈਗਾ, ਇੱਥੇ ਬੜੀ ਜਿਹੜੀ ਫਸਲ ਆ, ਇੱਥੇ ਜ਼ਮੀਨ 'ਚੋਂ ਤਿੰਨ ਤਿੰਨ ਫਸਲਾਂ ਹੁੰਦੀਆਂ। ਇਹ ਸਾਡੇ ਬਜ਼ੁਰਗਾਂ ਨੇ ਸਿਰ 'ਤੇ ਰੇਤੇ ਦੀਆਂ ਟੋਕਰੀਆਂ ਚੱਕ ਚੱਕ ਕੇ ਇਹਨੂੰ ਆਬਾਦ ਕੀਤਾ, ਪੱਧਰ ਕੀਤਾ। ਹੁਣ ਇੱਥੇ ਤਿੰਨ ਤਿੰਨ ਫਸਲਾਂ ਹੁੰਦੀਆਂ। ਸਾਡੇ ਜਿਹੜੇ ਨਗਰ ਦੇ ਵਿੱਚ ਖੇਤੀਬਾੜੀ ਦਾ ਕੰਮ ਕਰਨ ਲਈ ਮਜ਼ਦੂਰ ਤੀਹ ਤੀਹ ਕਿਲੋਮੀਟਰ ਤੋਂ ਦੂਰੋਂ ਆਉਂਦੇ ਆ, ਜਿਹੜੇ ਉਹਨਾਂ ਦੀ ਰੋਟੀ ਦਾ ਸਾਧਨ ਚੱਲਦਾ। ਪਰ ਇਹ ਸਰਕਾਰ ਸਾਨੂੰ ਬਿਲਕੁਲ ਉਜਾੜ ਰਹੀ ਆ। ਅਸੀਂ ਇਹਨਾਂ ਨੂੰ ਇੱਕ ਵੀ ਗਜ ਨਹੀਂ ਜ਼ਮੀਨ ਇੱਥੋਂ ਦੇਵਾਂਗੇ। ਇਹ ਭੁੱਲ ਜਾਣ ਬਈ ਅਸੀਂ ਧੱਕੇ ਨਾਲ ਇਹ ਜ਼ਮੀਨਾਂ ਲੈ ਲਾਂਗੇ, ਅਤੇ ਇਹ ਸਾਡੇ ਨਾਲ ਨਜਾਇਜ਼ ਬਿਲਕੁਲ ਧੱਕਾ ਵਾ। ਅਤੇ ਸਾਡਾ ਬੱਚਾ ਬੱਚਾ ਇਸ ਨੀਤੀ ਬਾਰੇ, ਲੈਂਡ ਪੂਲਿੰਗ ਸਕੀਮ ਬਾਰੇ ਪੂਰਾ ਜਾਣੂ ਜਾਣਕਾਰ ਆ। ਸਰਕਾਰ ਦੇ ਤਾਂ ਮੰਤਰੀ ਹਜੇ ਦੱਸਦੇ ਦੱਸਦੇ ਭੁੱਲ ਜਾਂਦੇ ਆ, ਪਰ ਸਾਡੇ ਬੱਚੇ ਇਹਨਾਂ ਨੂੰ ਪੂਰਾ ਸੰਖੇਪ 'ਚ ਸਮਝਾ ਦੇਣਗੇ।
ਠੀਕ ਹੈ ਜੀ।
ਇਹ ਐਸੀ ਨੀਤੀ ਆ ਜੀ ਜਿਹੜੀ ਇਹ ਦੱਸ ਰਹੇ ਆ ਵੀ ਤੁਹਾਨੂੰ ਅਸੀਂ ਹਜ਼ਾਰ ਗਜ ਦੇਵਾਂਗੇ। ਨਾਲ ਉਹ ਨੀਤੀਆਂ ਦੇ ਨਾਲ ਇਹਨਾਂ ਨੇ ਉਹ ਪੱਤਰ ਦੇ ਵਿੱਚ ਲਿਖਿਆ ਵੀ ਜਿਹੜਾ ਡਿਵੈਲਪਮੈਂਟ ਕਰਾਂਗੇ, ਉਹਦਾ ਜਿਹੜਾ ਖਰਚਾ ਹੋਊਗਾ ਉਹ ਪਲਾਟ ਦੇ ਉੱਤੇ ਪਾਇਆ ਜਾਊਗਾ।
ਜੀ।
ਇਹਦਾ ਸਾਡੀ ਜ਼ਮੀਨ ਲੈ ਕੇ ਫਿਰ ਵੀ ਸਾਨੂੰ ਇਹਨਾਂ ਨੇ ਇੱਕ ਤਰ੍ਹਾਂ ਨਾਲ ਨਿਚੋੜਨਾ ਵਾ ਵੀ ਤੁਸੀਂ ਹੋਰ ਵੀ ਪੈਸੇ ਸਾਨੂੰ ਦਿਓ।
ਠੀਕ ਹੈ ਜੀ।
ਸਾਡੇ ਵਿਰੋਧ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਸਾਡੀ ਜ਼ਮੀਨ 'ਤੇ ਸੀ ਐਲ ਯੂ ਲਾਤੀ ਆ ਵੀ ਇਹ ਕਿਸਾਨ ਨਾ ਜ਼ਮੀਨ ਵੇਚ ਸਕ ਕਿਸੇ ਨੂੰ ਵੇਚਣ, ਨਾ ਕੋਈ ਇਮਾਰਤ 'ਤੇ ਉਸਾਰਨ, ਵੀ ਨਾ ਕੋਈ ਲੋਨ ਲੈਣ। ਇਹ ਸਰਾਸਰ ਧੱਕਾ ਇਹ, ਅਸੀਂ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ।
ਠੀਕ ਹੈ।
ਆਪਦੇ ਖੂਨ ਦਾ ਇੱਕ ਇੱਕ ਕਤਰਾ ਵਹਾ ਦਾਂਗੇ ਅਸੀਂ।
ਠੀਕ ਹੈ ਜੀ।